ਮੈਂ ਪ੍ਰੇਮਨਾਥ, ਸਫਾਈ ਯੂਨੀਅਨ ਸਫਾਈ ਸਫਾਈ ਸੇਵਕ ਯੂਨੀਅਨ ਪ੍ਰਧਾਨ ਪ੍ਰੇਮਨਾਥ। ਆਪਾਂ ਆਪਣੀਆਂ ਤਨਖਾਹਾਂ ਸੰਬੰਧੀ ਆਪਣੀਆਂ ਹੜਤਾਲ ਕੀਤੀ ਹੈ ਜੀ। ਚਾਰ ਮਹੀਨੇ ਹੋ ਗਏ, ਕਿਸੇ ਦੇ ਛੇ ਮਹੀਨੇ ਹੋ ਗਏ, ਕਿਸੇ ਦੇ ਪੰਜ ਮਹੀਨੇ ਹੋ ਗਏ ਤਨਖਾਹਾਂ ਨੂੰ। ਇੱਥੋਂ ਤੱਕ ਕਿ ਨੌ ਨੌ ਮਹੀਨੇ ਵੀ ਹੋ ਗਏ ਕਿ ਆਪਣੇ ਜੇਈ ਸਾਹਿਬ ਨੇ ਉਹਨਾਂ ਦੀ ਤਨਖਾਹਾਂ ਨੂੰ ਨੌ ਮਹੀਨੇ ਹੋ ਗਏ। ਆਪਾਂ ਇਹਨਾਂ ਨੂੰ ਜਦੋਂ ਆ ਕੇ ਕਹੀਦਾ, ਉਦੋਂ ਆ ਕੇ ਲਾਰਾ ਲਾਉਂਦੇ, ਅੱਜ ਮਿਲ ਜਾਂਦੀ, ਕੱਲ੍ਹ ਮਿਲ ਜਾਂਦੀ। ਇਸ ਕਰਕੇ ਸਾਡੇ ਘਰਾਂ ਦਾ ਗੁਜ਼ਾਰਾ ਹੀ ਬੜੀ ਮੁਸ਼ਕਲ ਹੋ ਰਿਹਾ ਜੀ। ਨਾ ਕੋਈ ਬੱਚਿਆਂ ਦੀਆਂ ਫੀਸਾਂ ਤਰਨ ਡੀਆਂ, ਨਾ ਕੋਈ ਬੱਤੀ ਦਾ ਬਿੱਲ, ਨਾ ਕੋਈ ਘਰ ਦੇ ਖਰਚੇ, ਨਾ ਕੋਈ ਸਫਾਈ ਵਾਲਾ, ਕੋਈ ਵੀ ਕੁਝ ਵੀ ਖਰਚਾ ਨਹੀਂ ਸਾਡਾ, ਬਿਲਕੁਲ ਬੇਕਾਰ ਹੋ ਕੇ ਬਹਿ ਗਏ। ਜਦੋਂ ਤਨਖਾਹਾਂ ਹੀ ਨਹੀਂ ਤੇ ਕੰਮ ਕਿੱਥੋਂ ਸਾਡੇ ਚੱਲਣੇ ਆ? ਨਾ ਕੋਈ ਰਾਸ਼ਨ ਦਿੰਦਾ, ਨਾ ਕੋਈ ਦੁੱਧ ਦਿੰਦਾ, ਨਾ ਕੋਈ ਗੱਲ ਨਾ ਬਾਤ। ਇਸ ਕਰਕੇ ਆਪਾਂ ਆਪਣਾ ਦਫ਼ਤਰ ਦੇ ਅੱਗੇ ਹੜਤਾਲ ਕਰਕੇ ਬੈਠੇ ਦੇ ਆ। ਸਾਨੂੰ ਮਤਲਬ ਵੀ ਸਾਡੀਆਂ ਤਨਖਾਹਾਂ ਦੇਣਾ, ਸਾਡੇ ਕੋਲੋਂ ਹੁਣੇ ਕੰਮ ਕਰਾਉਣਾ, ਆਪਾਂ ਕੰਮ ਕਰਨ ਨੂੰ ਤਿਆਰ ਹਾਂ।
ਅੱਜ ਕਿੰਨੇ ਦਿਨ ਹੋ ਗਏ ਹੜਤਾਲ?
ਤਿੰਨ ਦਿਨ ਹੋ ਗਿਆ, ਨਾ ਤਾਂ ਕਿਸੇ ਨੇ ਆ ਕੇ ਸਾਡੀ ਬਾਤ ਪੁੱਛੀ ਜੇ, ਨਾ ਕਿਸੇ ਨੇ ਆ ਕੇ ਸਾਨੂੰ ਕਿਹਾ ਵੀ ਕਿਉਂ- ਕਿਉਂ ਬੈਠੇ ਜੇ, ਕੀ ਗੱਲ ਆ, ਕੋਈ ਗੱਲਬਾਤ ਨਹੀਂ।
ਅਦਰਵਾਈਜ਼ ਤੁਹਾਨੂੰ ਤਨਖਾਹਾਂ ਅਜੇ ਨਹੀਂ ਮਿਲਦੀਆਂ ਤੇ
ਫਿਰ ਸਾਡਾ ਕੰਮ ਇਦਾਂ ਹੀ ਚੱਲੇਗਾ ਜੀ, ਬੰਦ ਹੀ ਰਹੇਗਾ ਕੰਮ।
ਕੀ ਮੰਗ ਕਰਦੇ?
ਸਾਨੂੰ ਇਹੋ ਹੀ ਪੰਜਾਬ ਸਰਕਾਰ ਤੋਂ ਮੰਗ ਮੰਗਿਆ ਆਪਣੇ ਕਮੇਟੀ ਦਾ ਪ੍ਰਧਾਨ ਸਾਹਿਬ ਨੂੰ ਵੀ ਸਾਡੀਆਂ ਤਨਖਾਹਾਂ ਦੇਣ ਤੇ ਆਪਾਂ ਕੰਮ ਕਰੀਏ। ਸਾਨੂੰ ਕੋਈ ਇੱਥੇ ਆਪਣੀ ਖੁਸ਼ੀ ਨਾਲ ਤਾਂ ਨਹੀਂ ਬੈਠੇ ਨਹੀਂ ਆਪਾਂ। ਕੋਈ ਫੰਡ ਦਾ, ਕੋਈ ਪੀਐਫ ਦਾ, ਇੱਕ ਸਾਡਾ ਪੀਐਫ ਕੱਟਣ ਡੇ ਜੇ, ਉਹਦਾ ਸਾਨੂੰ ਇਸ ਖਾਤੇ ਦਾ ਪਤਾ ਹੀ ਨਹੀਂ ਸਾਨੂੰ ਵੀ ਆਹ ਬੜਾ ਪੀਐਫ ਫੰਡ ਕੱਟਣ ਡੇ, ਕਿੱਥੇ ਰੱਖਣ ਡੇ, ਕਿੱਥੇ ਨਹੀਂ।
ਡੇਰਾ ਬਾਬਾ ਨਾਨਕ ਦੇ ਸਾਰੇ ਜੋ ਮੀਡੀਆ ਹੈਗੇ ਨੇ, ਪ੍ਰੈਸ ਰਿਪੋਰਟਰ, ਸਾਰਿਆਂ ਦਾ ਧੰਨਵਾਦ ਕਰਦਾ ਹਾਂ। ਅੱਜ ਸਾਡੇ ਡੇਰਾ ਬਾਬਾ ਨਾਨਕ ਨਗਰ ਕੌਂਸਲ ਦੀ ਤੀਸਰੇ ਦਿਨ ਵਿੱਚ ਹੜਤਾਲ ਜਿਹੜੀ ਹੈ ਸ਼ੁਰੂ ਹੋ ਗਈ। ਉਹਦਾ ਮੁੱਖ ਕਾਰਨ ਕੀ ਹੈ ਕਿ ਮੁਲਾਜ਼ਮਾਂ ਨੂੰ ਤਨਖਾਹਾਂ ਮਿਲਦੀਆਂ ਨੇ ਤੇ ਬਹੁਤ ਲੇਟ ਮਿਲਦੀਆਂ ਨੇ। ਜੇ ਕਈਆਂ ਦੀਆਂ ਤਨਖਾਹਾਂ ਤੇ ਜਿਹੜੇ ਸੀਨੀਅਰ ਜਿਹੜੇ ਹੈਗੇ ਨਾ ਮੁਲਾਜ਼ਮ, ਉਹਨਾਂ ਦੀਆਂ ਨੌ ਨੌ ਮਹੀਨੇ ਤਨਖਾਹਾਂ, ਕਿਹਦੀ ਚਾਰ ਮਹੀਨੇ ਦੀਆਂ, ਸਾਡੀਆਂ ਦੋ ਦੋ ਮਹੀਨੇ ਦੀਆਂ ਨੇ ਤੇ ਕਈਆਂ ਦੀ ਤਿੰਨ ਤਿੰਨ ਮਹੀਨੇ ਦੀਆਂ ਨੇ। ਟਾਈਮ ਸਿਰ ਤਨਖਾਹਾਂ ਨਹੀਂ ਮਿਲਦੀਆਂ। ਸਾਡਾ ਈਪੀਐਫ ਵੀ ਨਹੀਂ ਜਮ੍ਹਾਂ ਹੋ ਰਿਹਾ। ਮੈਂ- ਖਾਸ ਕਰਕੇ ਮੇਰਾ ਤੇ ਪੰਦਰਾਂ ਸੋਲਾਂ ਸਾਲ ਦਾ ਈਪੀਐਫ ਹੈ, ਮੈਨੂੰ ਨਾ ਤੇ ਕੋਈ ਅਕਾਊਂਟ ਨੰਬਰ ਮਿਲਿਆ ਕਿਸੇ ਦਾ ਕਿੱਥੇ ਜਮ੍ਹਾਂ ਹੋ ਰਿਹਾ। ਹੋਰ ਵੀ ਸਫਾਈ ਕਰਮਚਾਰੀ ਨੇ, ਸੀਵਰੇਜ ਵਾਲੇ ਨੇ, ਇਹਨਾਂ ਕਿਸੇ ਦਾ ਵੀ ਨਹੀਂ।
ਕਿਸੇ ਦਾ ਵੀ ਨਹੀਂ, ਕਿਸੇ ਦਾ।
ਜਿਹੜੇ ਪੱਕੇ ਮੁਲਾਜ਼ਮ ਉਹਨਾਂ ਦਾ ਪੀਐਫ ਦਾ ਵੀ ਨਹੀਂ ਪਤਾ।
ਉਹਦਾ ਕੱਟ ਲੈਂਦੇ ਆ ਤੇ ਦਿੰਦੇ।
ਕੱਟ ਕੱਟ ਲੈਂਦੇ ਨੇ, ਪਰ ਸਾਡੇ ਵੋ- ਵੋਚਰਾਂ 'ਚ ਕੱਟਿਆ ਜਾਂਦਾ, ਪਰ ਸਾਨੂੰ ਅੱਜ ਤੱਕ ਪਤਾ ਨਹੀਂ ਲੱਗਾ ਕਿਹੜਾ ਅਕਾਊਂਟ ਹੈ, ਕਿੱਥੇ ਈਪੀਐਫ ਪੈ ਰਿਹਾ। ਸਾਨੂੰ ਜੇ ਲੋੜ ਪਵੇ ਤੇ ਕਿੱਥੋਂ ਪੈਸੇ ਲਾਵਾਂਗੇ? ਤਨਖਾਹ ਦਾ ਤੇ ਅਸੀਂ ਤਾਂ ਬੁਰਾ ਹੀ ਹਾਲ ਹੋ ਗਿਆ ਵਾ। ਤੇ ਮੇਰੀ ਪੰਜਾਬ ਸਰਕਾਰ ਅੱਗੇ ਵੀ ਇਹ ਬੇਨਤੀ ਹੈ ਕਿ ਸਾਨੂੰ ਨਗਰ ਕੌਂਸਲ ਡੇਰਾ ਬਾਬਾ ਨਾਨਕ ਨੂੰ ਕੋਈ ਸੱਤ ਅੱਠ ਲੱਖ ਰੁਪਏ ਮਹੀਨੇ ਦਾ ਵੈਟ ਆਪਣੇ ਤੌਰ ਤੇ ਭੇਜਿਆ ਜਾਵੇ, ਤਾਂ ਤਾਂ ਜੋ ਹੜਤਾਲ ਦੀ ਸਥਿਤੀ ਨਾ ਆਵੇ ਤੇ ਸਾਨੂੰ ਸਮੇਂ ਸਿਰ ਤਨਖਾਹ ਮਿਲਣੀਆਂ ਚਾਹੀਦੀਆਂ ਨੇ।
ਜੀ, ਮੈਂ ਸੁਖਜਿੰਦਰ ਸਿੰਘ, ਡੇਰਾ ਬਾਬਾ ਨਗਰ ਨਗਰ ਕੌਂਸਲ ਡੇਰਾ ਬਾਬਾ ਨਾਨਕ ਸਫਾਈ ਕਰਮਚਾਰੀ ਹਾਂ। ਸਾਨੂੰ ਪਿਛਲੇ ਤਿੰਨ ਚਾਰ ਮਹੀਨਿਆਂ ਤੋਂ ਤਨਖਾਹਾਂ ਨਾ ਮਿਲਣ ਕਾਰਨ ਸਾਡੀ ਜਿਹੜੀ ਹੜਤਾਲ ਚੱਲ ਰਹੀ ਆ। ਇਹਨਾਂ ਨੂੰ ਬੇਨਤੀ ਆ ਕਿ ਸਾਡੀਆਂ ਤਨਖਾਹਾਂ ਦੇ ਦੇਣ, ਅਸੀਂ ਅੱਜ ਹੀ ਕੰਮ ਚਾਲੂ ਕਰ ਦਿੰਦੇ ਹਾਂ।
ਸਾਡੇ ਘਰਾਂ ਦੀਆਂ ਬਹੁਤ ਮਜਬੂਰੀਆਂ ਹੀ ਆ।
ਸਾਡੀ ਸਾਡੇ ਘਰਾਂ ਦੀਆਂ ਬਹੁਤ ਮਜਬੂਰੀਆਂ ਸਨ, ਜਿਹਦੇ ਕਰਕੇ ਅਸੀਂ ਕੰਮ ਨਹੀਂ ਕਰ ਰਹੇ।
ਸਤਿ ਸ਼੍ਰੀ ਅਕਾਲ ਜੀ, ਮੈਂ ਰਸਪਾਲ ਸਿੰਘ। ਸਰ, ਸਾਡੀਆਂ ਮਜਬੂਰੀਆਂ ਆ ਕਿ ਸਾਨੂੰ ਤਨਖਾਹਾਂ ਨਹੀਂ ਮਿਲ ਰਹੀਆਂ ਤਿੰਨ ਚਾਰ ਮਹੀਨੇ ਤੋਂ, ਨਾ ਸਾਡਾ ਪੀਐਫ ਪੈ ਰਿਹਾ ਹੈ ਤੇ ਉਧਰੋਂ ਦਿਨ ਤਿਉਹਾਰ ਵੀ ਆ ਗਏ ਨੇ, ਵੱਡਾ ਦਿਨ ਆ ਗਿਆ, ਨਵਾਂ ਸਾਲ ਆ ਗਿਆ। ਸਾਡੀਆਂ ਮੁਸ਼ਕਲਾਂ ਇਹ ਵੀ ਸਾਡੇ ਘਰਾਂ ਦੇ ਗੁਜ਼ਾਰੇ ਨਹੀਂ ਚੱਲਦੇ, ਇਸ ਕਰਕੇ ਸਾਨੂੰ ਤਨਖਾਹਾਂ ਦਿੱਤੀਆਂ ਜਾਣ। ਮੈਂ ਬਹੁਤ ਧੰਨਵਾਦ।
ਅਗਰ ਤੁਹਾਡੀਆਂ ਤਨਖਾਹਾਂ ਨਹੀਂ ਮਿਲਦੀਆਂ, ਕੀ ਅਗਲਾ ਪ੍ਰੋਸੈਸ ਹੈਗਾ?
ਅਗਲਾ ਪ੍ਰੋਸੈਸ ਸਰ, ਸਾਡੀ ਲੰਮੇ ਸਮੇਂ ਤੋਂ ਹੜਤਾਲ ਚੱਲੂਗੀ ਜੀ।
ਸਰ, ਲੰਮੇ ਚਿਰ ਲੰਮੇ ਟਾਈਮ ਤੱਕ ਤੁਹਾਡੀ ਹੜਤਾਲ।
ਵਾਲੇ ਬੋਲਣਾ ਜੀ, ਪੱਤਰਕਾਰ ਡੇਰਾ ਬਾਬਾ ਨਾਨਕ ਤੋਂ।
ਹਾਂਜੀ ਹਾਂਜੀ ਭਾਜੀ, ਹਾਂਜੀ, ਕੀ ਹਾਲ?
ਹਾਂ ਸਰ, ਬੰਦੇ ਨਾ ਹੜਤਾਲ ਤੇ ਬੈਠੇ ਹੋਏ ਤੁਹਾਡੇ।
ਹਾਂਜੀ।
ਤੇ ਸਰ, ਸਫਾ ਸਫਾਈ ਦਾ ਡੇਰ ਇੰਨਾ ਕੁ ਮਾੜਾ ਹਾਲ ਹੋਇਆ ਦਾ ਵਾ, ਕੋਈ ਹਿਸਾਬ ਨਹੀਂ। ਗਲੀਆਂ ਦੇ ਮੋੜਾਂ ਤੇ ਕੂੜਾ ਇਕੱਠਾ ਹੋ ਗਿਆ ਦਾ ਵਾ।
ਆਹੋ, ਇਹਨਾਂ ਦੀ ਉਹ ਥੋੜ੍ਹੀ ਜਿਹੀ ਪ੍ਰੋਬਲਮ ਫਾਈਨੈਂਸ਼ੀਅਲ ਕਮੇਟੀ ਕੋਲ ਪੈਸੇ ਨਹੀਂ ਆ ਤੇ ਉਹ ਤਨਖਾਹ ਵਾਸਤੇ ਆਪਾਂ ਚੱਲਦਾ ਪਿਆ, ਹੋ ਜਾਣਾ ਮਸਲਾ ਹੱਲ ਛੇਤੀ।
ਪਰ ਮਤਲਬ ਚੱਕਰਨ ਵੀ ਕਿੰਨੇ ਕੁ ਦਿਨਾਂ ਵਿੱਚ?
ਸਰਕਾਰ ਨੂੰ ਲਿਖਿਆ। ਆਪਾਂ ਲਿਖਿਆ ਉੱਤੇ ਸਰਕਾਰ ਨੂੰ, ਪਹਿਲਾਂ ਵੀ ਲਿਖਿਆ, ਹੁਣ ਵੀ ਲਿਖਦੇ ਪਏ ਆ ਨਾਲ।
ਹਾਂਜੀ ਹਾਂਜੀ, ਆਪਾਂ ਆਏ ਸੀ ਨਾ, ਕਮੇਟੀ ਕਰਨ ਆਇਆ ਸੀ ਤੇ ਉਹ ਕਹਿ ਰਹੇ ਮਤਲਬ ਵੀ ਤੁਹਾਨੂੰ ਤਨਖਾਹਾਂ ਨਹੀਂ ਮਿਲ ਰਹੀਆਂ, ਮਤਲਬ ਚਾਰ ਮਹੀਨੇ ਤੋਂ ਤਨਖਾਹਾਂ ਨਹੀਂ ਮਿਲੀਆਂ ਅਜੇ ਤੱਕ।
ਹਾਂਜੀ। ਹਾਂਜੀ ਹਾਂਜੀ। ਆਹੋ, ਕਿਸੇ ਦੀ ਦੋ ਮਹੀਨੇ ਦੀ, ਕਿਸੇ ਦੀ ਤਿੰਨ ਮਹੀਨੇ, ਇੱਦਾਂ ਹੀ ਚੱਲਦਾ।
ਹਾਂਜੀ ਹਾਂਜੀ।
ਹਾਂ, ਚੱਲਦਾ ਪਿਆ, ਹੋ ਜਾਣਾ ਮਸਲਾ ਹੱਲ ਪ੍ਰਧਾਨ ਜੀ ਤੇ।
ਕਦੋਂ ਤੱਕ ਹੋ ਜਾਏਗਾ?